ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰੀ ਦਿਖਾਦੀ ਆ ਝਰਕਮਰਵਾੜ ਚੜੀ ਜਰਾ। ਆ ਤੁਹਾਨੂੰ ਦਿਨ ਦੀਆਂ ਨਾ ਕੰਦ ਮਗਲ ਮਾਰਿਆ ਵਾ ਤੇ ਇਧਰੋਂ ਸੈਂਕੜੇ ਏਕੜ ਜ਼ਮੀਨ ਅਸੀਂ ਬੜਬਰਪਿੰਡ ਖੜੇ ਆ ਇਧਰ ਹਾਈਵੇ ਲੰਘਦਾ ਆ ਦਿਖਾ। ਜਿਹੜਾ ਵੱਡਾ ਹਾਈਵੇ ਆ ਜੀਰਕਪੁਰ ਤੋਂ ਬਠਿੰਡੇ ਵਾਲਾ ਬੜਬਰਪਿੰਡ ਦੇ ਵਿੱਚ ਇੱਥੇ ਆਈਓਐਲ ਕੈਮੀਕਲ ਫੈਕਟਰੀ ਲੱਗ ਰਹੀ ਆ ਆ ਸੈਂਕੜੇ ਏਕੜ ਪੈੜੀ ਲੋਕ ਕੁਛ ਮਹੀਨਿਆਂ ਸੀ ਵੇਚ ਕੇ ਤੁਰ ਗਏ। ਪਹਿਲਾਂ ਅਸੀਂ ਉੱਜੜ ਕੇ ਜ਼ਮੀਨ ਵੇਚਤੀ ਮਣਕੇ ਦੇ ਫੈਕਟਰੀ ਲੱਗੂ ਉਹ ਕੈਮੀਕਲ ਧਰਤੀ 'ਚ ਪਾਉਣਗੇ ਪਾਣੀ 'ਚ ਪਾਉਣਗੇ ਹਵਾ 'ਚ ਜ਼ਹਿਰਾਂ ਖੋਲਣਗੇ ਫਿਰ ਅਸੀਂ ਜਾ ਕੇ ਧਰਨੇ ਲਾਵਾਂਗੇ ਅਸੀਂ ਕੰਡੇ ਦਾ ਆਬੀਦ ਆ ਅਸੀਂ ਉਹ ਚੱਲੇ ਆ ਚੰਡੀਗੜ੍ਹੋਂ ਜੀਰਕਪੁਰ ਤੋਂ ਕੰਡੇ ਤੱਕ ਜਿਹੜੀ ਮਰਜ਼ੀ ਹਾਈਵੇ ਬਣ ਜਿਓ ਵਗਜੋ ਹਰ ਹਾਈਵੇ ਦੇ ਉੱਤੇ ਲੋਕਾਂ ਨੇ ਜ਼ਮੀਨਾਂ ਵੇਚਤੀਆਂ ਆਪਣਿਆਂ ਨੇ ਕਿਤੇ ਕੋਈ ਆਊਟਲੈਟ ਬਣੀ ਜਾਂਦਾ ਕਦੇ ਮਾਰਕੀਟ ਬਣੀ ਜਾਂਦੀ ਆ ਕੋਈ ਪੰਪ ਲੱਗੀ ਜਾਂਦਾ ਕੋਈ ਕਾਰਖਾਨਾ ਲੱਗ ਜਾਂਦਾ ਆਪਣੇ ਵੇਚ ਵੇ ਜਮੀਨਾਂ 2-2 4-4 ਕਰੋੜ ਦੇ ਕਿੱਲੇ ਸਾਨੂੰ ਲੱਗਦਾ ਉੱਥੇ ਸਸਤੀ ਲੈ ਲਾਂਗੇ ਉੱਥੇ 10 ਕਿੱਲੇ ਬਣਾ ਲਾਂਗੇ 20 ਕਿੱਲੇ ਬਣਾ ਲੈ ਕਿਤੇ ਨਹੀਂ ਮਿਲਣੀ ਜੇ ਮਿਲੂ ਤਾਂ ਚੂਹਾ ਦੀ ਖੁੱਡ ਮਿਲਣੀ ਆ ਸੈਕਸ ਲੈਣ ਪਾਸ ਹੋਗੀ ਆ ਹਾਈਵੇ ਜਿਹੜਾ ਇਹ ਛੇ ਲੈਣਾ ਬਣਨ ਜਾ ਰਿਹਾ ਜਿਹੜਾ ਬਹਿੰਡੇ ਤੋਂ ਜਾਂਦਾ ਚੰਡੀਗੜ੍ਹ ਨੂੰ ਇੱਥੇ ਨਹੀਂ ਮਿਲਣੀ ਮਰਲਾ ਘਰ ਤਾਂ ਨਹੀਂ ਮਿਲਣੀਆਂ ਧਰਤੀ ਦੇ ਉੱਤੇ ਪੰਜਾਬ ਦੇ ਕਮਲੋ ਲੋਕੋ ਕਾ ਛੋਟੀ ਬੁੱਧੀ ਪ੍ਰਸ਼ਟ ਹੋ ਗਈ ਉਹ ਲੋਕੋ ਸਮਝੋ ਮੇਰੀ ਗੱਲ ਨੂੰ ਸਾਮ ਕੇ ਰੱਖ ਲੋ ਉਹ ਇੰਨਾ ਹਾਈ ਬਲਕ ਕਾਰੋਬਾਰ ਹੀ ਤੋੜ ਲੋ ਘੁੱਟਾਬਾ ਖੋਲ ਲੋ ਕੋਈ ਹੋਰ ਦੁਕਾਨ ਖੋਲ ਲੋ ਦੀ ਭੁੱਖੇ ਨਹੀਂ ਮਰਦੇ ਛੋਟੀਆਂ ਪੀੜੀਆਂ ਛੋਲੇ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਸਾਨੂੰ ਜ਼ਮੀਨ ਨੇ ਬਚਾਇਆ ਯਾਰ ਆ ਦਿਖਾਈ ਯਾਰ ਦਿਖਾਈ ਇੱਕ ਮਿੰਟ ਆਲੇ ਬਾਹਰ ਜੁੱਤੀਆਂ ਫੜਦੀਆਂ ਦਿਖਾਉਣੇ ਆ ਮੈਂ ਤੁਹਾਨੂੰ ਲਗਾਤਾਰ 4-5 ਸਾਲ ਤੋਂ ਕਹਿ ਰਿਹਾ ਛੋਲੇ ਜੁੱਤੀਆਂ ਪਹਿਨ ਗੀਆਂ ਨਾ ਉੱਧਰ ਦੇ ਨਾ ਇੱਧਰ ਦੇ ਇਧਰੋਂ ਵੇਚੀ ਜਾਂਦੇ ਹੋ ਭੱਜੀ ਜਾਂਦੇ ਹੋ ਉਧਰ ਹਾਲਾਤ ਦਿਖਾਈ ਆ ਦੇਖੀ ਮਾੜਾ ਜ ਆ ਦਿਖਾ ਖੜੇ ਆ ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰੀ ਨਹੀਂ ਇਹ ਤੀਜੀ ਚੌਥੀ ਘਟਨਾ ਹੋ ਗਈ ਨਗਰ ਕੀਰਤਨ ਰੁਕ ਲਿਆ ਗਿਆ ਨੇ ਵੀ ਨਹੀਂ ਨੰਗਣਦੇ ਨੇ ਅਗਰ ਸੀ ਥੋੜਾ ਜਾਣ ਨਹੀਂ ਦਿੰਦੇ ਗੋਰੇ ਖੜਿਆ ਡੇ ਮੁਰੇ ਅਮਰੀਕਾ ਚੱਕ ਕੇ ਵਾਪਸ ਠਿੱਟੀ ਜਾਂਦਾ ਕੈਨੇਡਾ ਚੁੱਪਚੁੱਪ ਤੇ ਠਿੱਟੀ ਜਾਂਦਾ ਚੱਕ ਕੇ ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ ਥੋੜੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਖਾਂ 'ਚ ਵੀ ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ ਐਰਸ ਗੋਰਾ ਇੱਕ ਅਮਰੀਕਾ 'ਚ ਰਹਿੰਦਾ ਸੀ ਅਮਰੀਕਾ ਆਰਮੀ ਚ ਬੰਦੇ ਨੇ ਨੌਕਰੀ ਕੀਤੀ ਮਾਰ ਆਇਆ ਬਹਾਨਾ ਬਣਾ ਕੇ ਵੀ ਨਾ ਜੀ ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ ਚੱਕ ਕੇ ਵਾਪਸ ਥੋਕਿਆ ਤੁਸੀਂ ਕਿਹਦੇ ਪਾਣੀ ਹਾਰ ਉੱਥੇ ਯਾਦ ਰੱਖੋ ਮੇਰੀ ਗੱਲ ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕ ਸ਼ਹੀਦੀ ਧੜੇ ਚੱਲਦੇ ਆ ਸਹਿਬਜ਼ਾਦੇ ਨੇ ਸ਼ਹੀਦੀ ਧੜੇ ਚੱਲਦੇ ਆ ਸਾਡੇ ਗੁਰੂ ਸਾਡੇ ਸਹਿਬਜ਼ਾਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ ਕੇ ਗਏ ਆ ਓਏ ਅਜੂ ਧਰਤੀ ਵੇਚ ਕੇ ਭੱਜ ਗਏ ਧਰਤੀਓ ਦਾਵਾ ਹੀ ਛੱਡ ਗਏ ਕਬਜ਼ੇ ਹੀ ਛੱਡ ਗਏ ਯਾਰ ਦੁੱਖ ਲਾਦਾ ਸਾਲਾ ਦਿਲ ਵੀ ਖੂਨ ਦੇ ਅਥਰੂ ਰੋਣ ਲੱਗਦਾ ਵੀ ਇੰਨਾ ਹਲਾ ਸਾਡੇ ਪੰਜਾਬ ਦੇ ਮਾੜੇ ਹੋ ਗਏ ਯਾਰ ਐਡੀ ਕਿਹੜੀ ਮਜਬੂਰੀ ਬਣ ਗਈ ਥੋੜੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ ਖਰਚੇ ਘਟਾ ਲਓ ਆ ਬਿਆਹਾਂ ਦੇ ਖਰਚ ਚੱਕ ਦੋਗੇ ਹੁਣ ਵੱਡੀਆਂ ਗੱਡੀਆਂ ਕੰਮ ਆਪਾਂ ਕਰਨਾ ਨਹੀਂ ਜ਼ਮੀਨਾਂ ਵੇਚ ਕੇ ਕਿੰਨਾ ਦੇ ਟਾਈਮ ਪਾਸ ਕਰੋਗੇ ਇਹ ਵੀ ਮੁੱਕ ਜਾਣਗੇ ਇਹ ਤਾਂ ਬੈਂਕਾਂ 'ਚ ਪਏ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ ਐ ਸਵਾਗ ਨੂੰ ਡਜਣਿਆ ਸਵਾਗ ਨੂੰ ਯਾਦ ਰੱਖਿਓ ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ ਹੱਥ ਬੰਨ ਕੇ ਓਏ ਪੰਜ ਚਾਰ ਸਾਲ ਖੜਜੋ ਆਪਣੀਆਂ ਜ਼ਮੀਨਾਂ ਵਿਚਾਰੋ ਲਾਂਗੇ ਖੁੱਲਣਿਆ ਵਪਾਰ ਸ਼ੁਰੂ ਹੋਣਿਆ ਓਏ ਇਥੋਂ ਸਾਰੇ ਸੋਡੇ ਅਟਾਰੀ ਬਾਕੇ ਬਾਰਡਰ ਖੁੱਲ ਜਾਣਿਆ ਤੁਹਾਡੀ ਕੀਮਤ ਕਹਿਣੀ ਆ ਪੈਣੀ ਆ ਪੰਜਾਬ ਦੇ ਲੋਕੋ ਕੀਮਤ ਪੈਣੀ ਆ ਸਾਡੀਆਂ ਸਰਦਾਰੀਆਂ ਸਾਡੀਆਂ ਟੌਰਾਂ ਸਾਡੀਆਂ ਸੱਭਿਆਚਾਰ ਸਾਡਾ ਇਤਿਹਾਸ ਸਾਡੀਆਂ ਬੋਲੀਆਂ ਆ ਧਰਤੀ ਕਰਕੇ ਨਾ ਜ਼ਮੀਨਾਂ ਕਰਕੇ ਮੈਂ ਉਹਨਾਂ ਲਾਂਤ ਪਾਉਣਾ ਲੋਕਾਂ ਨੂੰ ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਵਾ ਲੈ ਕੇ ਭੱਜ ਚੁੱਕੇ ਆ ਪਗੋੜੇ ਹੋ ਚੁੱਕੇ ਆ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਸਿੰਘ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ ਸਾਡੇ ਗੁਰੂਆਂ ਨੇ ਧਰਤੀ ਨਹੀਂ ਛੱਡੀ ਸਾਡੇ ਕਹਿਣਗੇ ਮੋਤਾਸਿਆ ਬਾਹਰ ਲੈ ਓਏ ਉੱਥੇ ਤਾਂ ਮਾਹੌਲ ਹੀ ਬੜਾ ਖਰਾਬ ਆ ਉੱਥੇ ਟੂਰਨਾਮੈਂਟ ਤੇ ਬੰਦਾ ਮਾਰਤਾ ਉੱਥੇ ਆ ਹੋ ਗਿਆ ਉੱਥੇ ਉਹ ਹੋ ਗਿਆ ਤੇ ਬਾਹਰ ਛੱਡ ਨਾਲ ਹੋਈ ਕੀ ਜਾਂਦਾ ਮੈਨੂੰ ਕੋਈ ਬੰਦਾ ਦੱਸ ਰਿਹਾ ਸੀਗਾ ਕੈਨੇਡਾ ਦੇ ਵਿੱਚ ਕਹਿੰਦਾ ਉਥੇ ਕੁੜੀਆਂ ਦੇ ਮੁੰਡਿਆਂ ਦਾ ਜਿਹੜਾ ਗੁੱਥਲਖਾਨਾ ਹੁੰਦਾ ਸਾਂਝਾ ਕਰਤਾ ਕਹਿੰਦੇ ਹੁਣ ਕੁੜੀਆਂ ਮੁੰਡੇ ਇਕੱਠੇ ਉਥੇ ਸਕੂਲ ਚ ਜਾਇਆ ਆ ਕਰਨਗੇ ਪਿਸ਼ਾਬ ਕਰਾ ਕਰਾ ਕਰਨਗੇ ਛੋੜੀਆਂ ਨਸਲਾਂ ਵੀ ਰਹਿਣਗੀਆਂ ਨਾ ਛੋੜੇ ਪੱਲੇ ਡਾਲਰ ਨਾ ਨਸਲਾਂ ਬਾਹਰ ਇੱਕ ਬੰਦਾ ਫੋਨ ਕਰਦਾ ਗਿਆ ਟਰੱਕ ਨੇ ਡਾ ਗਿਆ ਬੰਦਿਆਂ ਨੂੰ ਦੇ 5 ਲੱਖ ਡਾਲਰ ਦੇ 10 ਲੱਖ ਡਾਲਰ ਨਹੀਂ ਗੋਲੀ ਆਉ ਕਿੰਨੇ ਬੰਦੇ ਨੇ ਕੈਨੇਡਾ 'ਚ ਮਾਰਦੇ ਉਥੇ ਮੌਲ ਠੀਕ ਆ ਉਥੇ ਤੁਸੀਂ ਡਰਦੇ ਨਾਲੇ ਜਿਹੜੇ ਤੁਸੀਂ ਪਤਾ ਨਹੀਂ ਵੀ ਵੀ ਕੰਮ ਕਰਕੇ ਪੈਸੇ ਜੋੜੇ ਆ ਉਹ ਵੀ ਉਹਨਾਂ ਨੂੰ ਦੇ ਹੀ ਜਾਂਨੇ ਆ ਡਰ ਦੇ ਨਾਲੇ ਤੇ ਨਹੀਂ ਦਿੰਦੇ ਬੰਦਾ ਮਾਰ ਦਿੰਦੇ ਆ ਕਿੰਨੇ ਬੰਦੇ ਮਾਰਦੇ ਪਿਛਲੇ 85 ਮਹੀਨੇ ਕੈਨੇਡਾ ਦੇ ਵਿੱਚ ਗੈਂਟਰਾਂ ਨੇ ਪੈਸੇ ਫਰੋਤ ਕੇ ਲੈਣੇ ਚੱਕਰ ਚ ਉਥੇ ਸੌਖੇ ਆ ਇੱਥੇ ਕੋਈ ਪੁੱਛ ਕਸਤਾ ਹੈ ਕੀ ਆਪਣੇ ਦਾ ਹੈਗੇ ਆ ਕੋਈ ਆਪਣੇ ਦਾ ਦੁੱਖ ਦਾ ਰੋ ਲੋਗੇ ਜਾ ਕੇ ਤੁਸੀਂ ਆਪਣੇ ਬੰਦੇ ਕੋਲ ਹਿੱਕ ਉੱਤੇ ਦੁੱਖ ਮਰੋਣ ਜੁਕਦੇ ਵੀ ਹੈ ਨਹੀਂ ਤੁਸੀਂ ਪਰ ਨਹੀਂ ਤੁਹਾਡੇ ਅਕਲ ਨਹੀਂ ਖਾਂਦੇ ਨਹੀਂ ਗੱਲ ਪੈਂਦੀ ਇਹੇ ਧਰਤੀਆਂ ਨਹੀਂ ਮਿਲਦੀਆਂ ਹੰਦੀਆਂ ਧਰਤੀਆਂ ਮੇਰੀ ਗੱਲ ਯਾਦ ਰੱਖਿਓ ਮੈਂ ਪੜ ਰਿਆ ਸੀ ਆਰਟੀਕਲ ਇੱਕ ਦਿਨ ਵੀ 1880 ਦੇ ਵਿੱਚ ਆਹ ਰੋਸਚਲ ਪਰਿਵਾਰ ਵੱਜਦਾ ਇਹਨਾਂ ਨੇ ਇਜ਼ਰਾਇਲ ਦੇ ਵਿੱਚ ਛੋਟੀ ਧਰਤੀ ਖਰੀਦੀ ਥੋੜੀ ਜੀ ਆਪਣੇ ਬੰਦਿਆਂ ਨੂੰ ਇਕੱਠੇ ਕੀਤਾ ਉੱਥੇ ਉਸ ਫਲਸਤੀਨ ਫਲਸਤੀਨ ਅਜਾਇਲ ਨਹੀਂ ਫਲਸਤੀਨ ਦੀ ਧਰਤੀ ਦੇ ਉੱਤੇ 1880 ਚ ਆਈ ਸੀ ਉੱਥੇ ਉਹਨਾਂ ਨੇ ਆਪਣਾ ਇਜ਼ਰਾਇਲ ਇੱਕ ਮੁਲਕ ਬਣਾ ਲਿਆ ਅੱਜ ਫਲਸਤੀਨੀਆਂ ਨੂੰ ਮਾਰ ਮਾਰ ਕੇ ਉਹ ਖੁੰਝੇ ਤੱਕ ਤਾ ਹਜ਼ਾਰਾਂ ਲੱਖਾਂ ਬੰਦਾ ਮਾਰਤਾ ਜਿਹੜੀਆਂ ਨੇ ਜਹੂਦੀਆਂ ਨੇ ਫਸਤੀਆਂ ਨਾਲ ਉਹਨਾਂ ਦੀ ਧਰਤੀ ਤੋਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ ਛੋਡੇ ਹਾਲਾਤ ਪੰਜਾਬ ਵਾਲੇ ਵੇ ਹੋਣ ਵਾਲੇ ਆ ਫਿਰ ਡੈਮੋਗ੍ਰਾਫੀ ਬਦਲ ਗਈ ਬਦਲ ਨਹੀਂ ਆ ਇਹਦਾ ਛੱਡ ਕੇ ਨਾ ਜਿੰਨਾ ਮਰਜੀ ਗੱਲ ਉਹ ਪੰਜਾਬ ਕੀ ਆ ਕੀ ਕੀ ਨਹੀਂ ਪੰਜਾਬ ਵਾਹ ਛੋਡੇ ਸਾਡੇ ਗੁਰੂ ਫਿਰ ਉਹਨਾਂ ਨੂੰ ਕੋਈ ਸਮਝ ਨਹੀਂ ਸੀਗੀ ਸਾਡੇ ਜੋਧੇ ਇੱਥੇ ਕੁਰਬਾਨੀਆਂ ਕਰਕੇ ਗਏ ਸਿਰ ਲਾ ਕੇ ਗਏ ਖੂਨ ਡੋਲਿਆ ਜੰਗਾਂ ਲੜੀਆਂ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੁੱਲਿਆਂ 'ਚ ਪਾਲੀਆਂ ਨੇਜਾਂ ਨੇ ਟੰਗਾਲੇ ਕੱਲੂ ਕਰੇ ਝੱਲੇ ਕਮਲੇ ਸੀ ਉਹ ਕਾਦੀ ਖਾਤਰ ਆ ਧਰਤੀ ਦੀ ਖਾਤਰ ਧਰਤੀ ਨਾਲ ਬੰਦੇ ਦੀ ਜ਼ਿੰਦਗੀ ਸਾਡੀਆਂ ਪਛਾਣਾਂ ਸਾਡੀਆਂ ਸਭਿਆਤਾਵਾਂ ਇਹ ਧਰਤੀ ਨਾਲ ਜੁੜਦੀਆਂ ਨੇ ਭਾਈ ਸਾਹਿਬ ਪੂਸਾ ਨਹੀਂ ਖੜਨਾ ਨਹੀਂ ਖੜਨਾ ਬਾਹਰ ਲਿਓ ਸੋਨੂੰ ਬੇਨਤੀ ਆ ਛੇਤੀ ਮੁੜਿਆ ਉਹ ਆਜੋ ਜੁੱਤੀਆਂ ਖਾ ਕੇ ਆਓਗੇ ਤੁਹਾਡੇ ਘਰ-ਬਾਰ ਸਾਰੇ ਖੋਹ ਲੈਣਗੇ ਨਾ ਵੇਚੋ ਜੇ ਉਥੇ ਚਾਰ ਛਲੜ ਹੈਗੇ ਆ ਉਹਦਾ ਕਰਕੁਰਜਾ ਵੇਚ ਕੇ ਇੱਥੇ ਜ਼ਮੀਨ ਲੈ ਲਓ ਆ ਨਾ ਵੇਚਣ ਦੇ ਲੋਕਾਂ ਨੂੰ ਤੁਸੀਂ ਵੀ ਲੈ ਲਓ ਆ ਹੁਣ ਕਿ ਕੰਪਨੀ ਇਹ ਹੈਗਾ ਕਿਹੜਾ ਬੰਦਾ ਇਹ ਜੀ ਨੇ ਲਈ ਆ ਆਜਾ ਟ੍ਰਾਈਡੈਂਟ ਦਾ ਮਾਲਕਾ ਉਹਦਾ ਭਰਾ ਉਹਨੇ ਲਈ ਆ ਇਹ ਉਹਨੇ ਲਾਉਣੀ ਆ ਫੈਕਟਰੀ ਇੱਥੇ ਇਹ ਬੰਜ ਹੋਰ ਕੱਟਣ ਜਾ ਰਹੇ ਇੱਥੇ ਹੁਣ ਇਹ ਦੇ ਖਿਲਾਫ ਲੜੀ ਜਾਓ ਰਸਵਾਰ ਮੈਂਬਰੀ ਰਸਵਾਰ ਮੈਂਬਰੀ ਬਣਾ ਲਓ ਸਾਰਿਆਂ ਪਾਰਟੀਆਂ ਦੇ ਬੱਚੀ ਚੇਅਰਮੈਨ ਰਿਹਾ ਉਹ ਇੱਥੇ ਆਹ ਨਾਲ 2 ਕਰੋੜ ਤੁਸੀਂ ਮੰਗੋਗੇ ਉਹ 4 ਦਿਨ ਨੂੰ ਤਿਆਰ ਹੈ 5 ਮੰਗੋਗੇ 10 ਦਿਨ ਨੂੰ ਤਿਆਰ ਹੈ ਪੈਸਾ ਤਾਂ ਦੂਜੀ ਗੱਲ ਹੋਰ ਸੁਣ ਲਓ ਪਠਾਨਕੋਟ ਤੋਂ ਲੈ ਕੇ ਹਬੌਰ ਤੱਕ ਜਿਹੜਾ ਹਾਈਵੇ ਜਾਂਦਾ ਹੈ ਹਾਈ ਵੀਰੇ ਦੋਨੇ ਪਾਸੇ ਸਾਰੇ ਗੁਜਰਾਤ ਦੇ ਵੱਡੇ ਵਪਾਰੀ ਜ਼ਮੀਨਾਂ ਲੈ ਚੁੱਕੇ ਮੈਂ ਇੱਥੇ ਦਿਨਾਂ ਦਾ ਪਤਾ ਕੀਤਾ ਜਿੰਨੀਆਂ ਹਾਈਵੇ ਦੇ ਜ਼ਮੀਨਾਂ ਸਾਡੀਆਂ ਵਿਕ ਚੁੱਕੀਆਂ ਨੇ ਸੂਬਾਪਾਰੀਆਂ ਕੋਲੇ ਐ ਕੁ ਡੀਲਰਾਂ ਕੋਲੇ ਐ ਬਾਹਰਲੇ ਸੂਬਿਆਂ ਦੇ ਬੰਦੇ ਲੈ ਚੁੱਕਿਆ ਜਮੀਨਾਂ ਸਾਡੀਆਂ ਉਹ ਕਹਿੰਦੇ ਕੋਈ ਗੱਲ ਨਹੀਂ ਕਾਲੇ ਕਾਨੂੰਨ ਲੈ ਕੇ ਨਹੀਂ ਦਿੰਦੇ ਐ ਖੋਲਾਂਗੇ ਆਪਾਂ ਨੂੰ ਪਤਾ ਹੀ ਐ ਪੈਸੇ ਦੇ ਕੇ ਸਾਡੇ ਲੋਕ ਅੰਨੇ ਹੋ ਜਾਂਦੇ ਕੰਮਲੇ ਹੋ ਜਾਂਦੇ ਐ ਧਰਤੀ ਦੀ ਕੀ ਕੀਮਤ ਹੈਗੀ ਕੋਈ ਕੀਮਤ ਨਹੀਂ ਧਰਤੀ ਦੀ ਪੈਸੇ ਦਾ ਕੀ ਐ ਅੱਜ ਤੋਂ 10 ਸਾਲ 20 ਸਾਲ 50 ਸਾਲ ਪਿੱਛੇ ਜਾਓ ਉਦੋਂ ਪੈਸੇ ਦੀ ਕੀ ਕੀਮਤ ਸੀ ਅੱਜ ਕੀ ਕੀਮਤ ਐ ਉਹਦਾ ਰੁਪਈਆ ਜੀ ਸਾਰਾ ਕੁਝ ਆ ਜਾਂਦਾ ਯਾਰ ਰੁਪਈਏ ਖਤਮ ਹੀ ਹੋ ਗਏ ਗ੍ਰਾਂ ਸੂਪਰ ਰਿਟੇਲ ਕਰੀ ਜਾਂਦੇ ਆ ਹੋਣੀ ਆ ਤੂੰ ਦੇਖ ਲਓ 10 20 50 100 ਦੇ ਨੋਟ ਖਤਮ ਹੋ ਗਏ ਆਉਣ ਵਾਲੇ ਸਮੇਂ ਸੋਡਾ ਸਾਰਾ ਲੈਨ ਦੇ ਮੌਜਲਾਂ ਚ ਆ ਜੂਗਾ ਆ ਸਾਰਾ ਸੋਡਾ ਛੱਕੇ ਕਾਰੋਬਾਰ ਜੋ ਵੀ ਸੋਡਾ ਕੰਮ ਧੰਦਾ ਕਾਰੋਬਾਰ ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿਹੜੇ ਵੱਡੇ ਘਰਾਣੇ ਆ ਵੱਡੇ ਕਾਰਪੋਰੇਟ ਆ ਉਹਨਾਂ ਦੇ ਹੱਥ ਚ ਲੀਆਂ ਜਾਣਗੀਆਂ ਆ ਕੋਠੀਆਂ ਦੇ ਦੰਦੀਆਂ ਵੱਡ ਲਿਆ ਕਰੋ ਤਿੰਨ ਤਿੰਨ ਮੰਜ਼ਲੀਆਂ ਪਾਈ ਬੈਠੇ ਹੋ ਆ ਵੱਡੀਆਂ ਗੱਡੀਆਂ ਖੜੀਆਂ ਘਰੇ ਜਗਾਲੀਆਂ ਜਾਣਗੀਆਂ ਤੇਲ ਨਹੀਂ ਪਵਾ ਜਾਣਾ ਰੰਗ ਨਹੀਂ ਹੋਣਾ ਘਰ ਤੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਸਿੱਧੀ ਦਿਹਾੜੇ ਦੇ ਉੱਤੇ ਖੜ ਕੇ ਪੰਜਾਬ ਦੇ ਲੋਕਾਂ ਨੂੰ ਕਿ ਔਖੇ ਸੌਖੇ ਪੰਜ ਚਾਰ ਸਾਲ ਕੱਟ ਲਓ 2029-30 ਤੱਕ WTO ਦੇ ਸਮਝੌਤੇ ਆ ਲਾਂਘੇ ਖੁੱਲ ਜਾਣੇ ਆ ਫਿਰ ਦੇਖੋ ਪੰਜਾਬ ਦੀ ਕੀਮਤ ਪੈਂਦੀ ਸੋ ਰੁਕ ਜਾਓ ਭਾਈ ਜ਼ਮੀਨਾਂ ਨਾ ਵੇਚੋ ਯਾਰ ਧਰਤੀ ਨਾ ਵੇਚੋ ਮਾਂ ਕਹਿੰਦੇ ਆ ਅਸੀਂ ਧਰਤੀ ਨੂੰ ਮਾਂ ਅੱਜ ਅਸੀਂ ਆਪਣੀ ਮਾਂ ਵੇਚ ਰਹੇ ਧੰਨਵਾਦ